ਧੇਲਾ ਵੀ ਦੇ ਸਕਦੇ ਆ, ਪਰ ਕੋਈ ਮਾਂ ਦੇ ਹੱਥ ਦੀਆਂ ਰੋਟੀਆਂ ਖਵਾਉਣ ਵਾਲਾ ਨਹੀਂ ਹੁੰਦਾ, ਪਿਤਾ ਦੇ ਹੱਥ ਦਾ ਦੁਲਾਰ ਕਰਨ ਵਾਲਾ ਕੋਈ ਨਹੀਂ ਹੁੰਦਾ। ਧੰਨ ਗੁਰੂ ਰਾਮਦਾਸ ਮਹਾਰਾਜ ਇਸੇ ਧਰਤੀ ਤੋਂ ਜਾਂਦੇ ਨੇ। ਗੁਰੂ ਰਾਮਦਾਸ ਮਹਾਰਾਜ ਕਿਉਂ? ਕਿਉਂਕਿ ਸਾਰੇ ਚਾਚੇ ਤਾਏ ਦਰਵਾਜ਼ਾ ਭੇੜ ਲੈਂਦੇ ਨੇ, ਬੰਦ ਕਰ ਲੈਂਦੇ ਦਰਵਾਜ਼ਾ ਜੀ, ਮੂੰਦ ਲਈਏ ਦਰਵਾਜ਼ੇ ਬੰਦ ਕਰ ਲੈਂਦੇ ਨੇ, ਕੋਈ ਦਰਵਾਜ਼ਾ ਖੋਲ੍ਹਣ ਨੂੰ ਤਿਆਰ ਨਹੀਂ। ਇਸੇ ਦੁੱਖ ਤੋਂ ਦੁਖੀ ਹੋ ਕੇ ਮਾਤਾ, ਮਾਂ ਜਿਹੜੀ ਨਾਨੀ ਮਾਂ, ਉਹ ਆਪਣੇ ਜਿਹੜੇ ਦੋਹਤੇ ਨੂੰ ਨਾ ਆਪਣੇ ਨਾਲ ਲੈ ਜਾਂਦੇ ਨੇ। ਤੇ ਜਦੋਂ ਨਾਲ ਲੈ ਕੇ ਜਾਂਦੇ ਨੇ, ਘੁੰਗਣੀਆਂ ਵੇਚਣ ਦਾ ਕੰਮ, ਜਿੱਥੇ ਕੋਈ ਗਰੀਬ ਜਿਹਦੇ ਕੋਲੇ ਪੈਸਾ ਨਹੀਂ, ਜਿਹਦੇ ਕੋਲੇ ਕੁਛ ਹੈ ਨਹੀਂ, ਧੇਲਾ ਨਹੀਂ, ਕੋਈ ਪਾਈ ਨਹੀਂ, ਫਿਰ ਵੀ ਜੇ ਭੁੱਖ ਲੱਗੀ ਤਾਂ ਗੁਰੂ ਰਾਮਦਾਸ ਮਹਾਰਾਜ ਮੁੱਠੀ ਭਰ ਕੇ, ਆ ਭਾਈ ਲੈ ਤੂੰ ਛਕਣਾ ਕਰ। ਮਨ ਵਿੱਚ ਦਇਆ, ਮਨ ਵਿੱਚ ਧਰਮ ਹੈ, ਤੇ ਧਰਮ ਨੂੰ, ਉਸੇ ਧਰਮ ਨੂੰ ਸੱਚੇ।